ਪੰਜਾਬ ਦੇ ਅਠਵਾਲ ਪਿੰਡ ਦੇ ਕਿਸਾਨ ਹੜ੍ਹਾਂ ਕਾਰਨ ਆਪਣੀ ਝੋਨੇ ਦੀ ਫਸਲ ਦੇ ਨੁਕਸਾਨ ਤੋਂ ਬਹੁਤ ਦੁਖੀ ਹਨ। ਉਹਨਾਂ ਦੀਆਂ ਬੱਲਾਂ ਵਿੱਚ ਇੱਕ ਵੀ ਦਾਣਾ ਨਹੀਂ ਹੈ। ਉਹ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰ ਰਹੇ ਹਨ ਅਤੇ ਪਟਵਾਰੀਆਂ ਤੋਂ ਗਿਰਦਾਵਰੀ ਕਰਵਾਉਣ ਦੀ ਬੇਨਤੀ ਕਰ ਰਹੇ ਹਨ ਤਾਂ ਜੋ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਮਿਲ ਸਕੇ। ਇਸ ਰਿਪੋਰਟ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸਾਨਾਂ ਦਾ ਕਿੰਨਾ ਨੁਕਸਾਨ ਹੋਇਆ ਹੈ।
ਭੈਣ ਜੀ, ਆਹ ਵੇਖੋ, ਸਾਡੀ ਸਮੱਸਿਆ ਇਹ ਹੈ ਕਿ ਜਿਹੜੇ ਝੋਨੇ ਦੇ ਉੱਤੋਂ ਦੀ ਪਾਣੀ ਲੰਘ ਗਿਆ, ਪਹਿਲਾਂ ਤੇ ਪਾਣੀ ਦੀ ਫਸਲ ਸੀਗੀ, ਇਹ ਇੱਕ ਇੱਕ ਗਿੱਠ ਉੱਚੀ ਹੋਣ ਤੋਂ ਬਾਅਦ ਜਿਹੜੀ ਮੁੰਜਰ ਨਿਕਲਣ ਡਈ, ਇਹਦੇ ਵਿੱਚ ਇੱਕ ਵੀ ਦਾਣਾ ਨਹੀਂ ਹੈ, ਸਾਫ਼ ਹੋ ਗਈ ਹੈ।
ਦੁੱਧ ਤਾਂ ਇੱਕ ਅੱਧੇ ਦਿਨ ਹੀ ਪੀਓ।
ਤੇ ਸਰਕਾਰ ਇਹਨੂੰ ਹਰਾ ਵੇਖ ਕੇ ਸਰਕਾਰ ਇਹਨੂੰ ਹਰਾ ਵੇਖ ਕੇ ਕਹਿੰਦੀ ਆ ਕਿ ਇੱਥੇ ਨੁਕਸਾਨ ਹੀ ਕੋਈ ਨਹੀਂ ਹੋਇਆ, ਪਰ ਇਹਦੇ ਉੱਪਰ ਦਾਣਾ ਕੋਈ ਨਹੀਂਗਾ। ਕਿਸਾਨ ਨੂੰ ਵੱਢਣ ਵਾਸਤੇ ਵੀ ਇਹ ਪੱਚੀ ਸੌ ਤਿੰਨ ਹਜ਼ਾਰ ਰੁਪਏ ਦਾ ਖਰਚਾ ਖਰਚਾ ਹੀ ਹੈ, ਜਿਹਦੇ ਚੋਂ ਦਾਣਾ ਕੋਈ ਨਹੀਂ ਨਿਕਲਣਾ। ਇਸ ਕਰਕੇ ਸਾਡੀ ਬੇਨਤੀ ਆ ਭੈਣ ਜੀ ਤੁਹਾਡੇ ਅੱਗੇ ਕਿ ਤੁਸੀਂ ਡੇਰਾ ਬਾਬਾ ਨਾਨਕ ਆਏ ਹੋ, ਪ੍ਰਸ਼ਾਸਨ ਨੂੰ ਔਰ ਉੱਪਰ ਤੱਕ ਵਿਖਾਓ ਕਿ ਸਾਡੇ ਪੱਲੇ ਕੱਖ ਨਹੀਂ ਬਚਿਆ ਫਸਲ ਚੋਂ। ਧੰਨਵਾਦ ਕਰਦੇ ਹਾਂ ਅਸੀਂ ਭੈਣ ਜੀ ਤੁਹਾਡਾ ਆਉਣ ਤੇ। ਆਹ ਵੇਖੋ, ਸਾਰਾ ਹੀ ਏਰੀਆ ਇਸੇ ਤਰ੍ਹਾਂ ਹੀ ਨਿਕਲਣ ਡਿਆ ਜੀ। ਤੇ ਸਾਡਾ ਐਮਐਲਏ ਸਾਹਿਬ ਕਹਿੰਦਾ ਕਿ ਝੋਨੇ ਦਾ ਕੋਈ ਨੁਕਸਾਨ ਨਹੀਂ ਹੋਇਆ। ਆ ਅਸੀਂ ਐਮਐਲਏ ਸਾਹਿਬ ਨੂੰ ਵੀ ਤੁਹਾਡੇ ਜਰੀਏ ਬੇਨਤੀ ਕਰਾਂਗੇ ਕਿ ਖੇਤਾਂ 'ਚ ਆਓ ਤੇ ਵੇਖੋ ਸਾਡੀ ਕੀ ਹਾਲਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।